ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ ਪ੍ਰੋਗਰਾਮ ਦਾ ਨੌਕ ਸਪੈਸ਼ਲ ਲੈ ਕੇ ਹਾਜ਼ਰ ਹਾਂ। ਦੋਸਤੋ, ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਮਸਲਾ ਜਦੋਂ ਉੱਭਰ ਕੇ ਸਾਹਮਣੇ ਆਉਂਦਾ ਤਾਂ ਚਰਚਾ ਦਾ ਵਿਸ਼ਾ ਬਣਦਾ ਹੈ, ਤੇ ਇਸ ਵਕਤ ਸਭ ਤੋਂ ਜ਼ਿਆਦਾ ਜੇ ਕੋਈ ਵਿਸ਼ਾ ਚਰਚਿਤ ਹੈਗਾ ਤਾਂ ਉਹ ਹੈਗਾ ਬਿਕਰਮ ਸਿੰਘ ਮਜੀਠੀਆ ਦਾ। ਬਿਕਰਮ ਸਿੰਘ ਮਜੀਠੀਆ ਆਪਣੇ ਆਪ ਨੂੰ ਮਾਝੇ ਦਾ ਜਰਨੈਲ ਅਖਵਾਉਂਦੇ ਸੀ ਤੇ ਕਹਿੰਦੇ ਕਿ ਜਰਨੈਲ ਅੱਜ ਕੱਲ੍ਹ ਜੇਲ੍ਹ ਦੇ ਵਿੱਚ ਨੇ ਤੇ ਜੇਲ੍ਹ ਦੇ ਵਿੱਚ ਕੈਮਰੇ ਲਾ ਕੇ ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਹੁਣ ਇਹ ਨਜ਼ਰ ਕੌਣ ਰੱਖ ਰਿਹਾ, ਕਿਉਂ ਕੈਮਰੇ ਲੱਗੇ ਹੋਏ ਨੇ, ਕੀ ਚਰਚਾ ਇਸ ਕਰਕੇ ਛਿੜੀ ਹੋਈ ਹੈ, ਗੱਲਬਾਤ ਕਰਾਂਗੇ। ਗੱਲ ਇਹ ਵੀ ਕਰਨੀ ਹੈ ਕਿ ਅਬੋਹਰ ਦੇ ਵਿੱਚ ਤੁਸੀਂ ਇੱਕ ਗੀਤ ਸੁਣਿਆ ਹੋਣਾ ਕਿ ਕੁੜਤਾ ਪਜਾਮਾ ਮੈਂ ਅਬੋਹਰ ਤੋਂ ਸਮਾਇਆ। ਅਬੋਹਰ ਦੇ ਕੁੜਤਿਆਂ ਦੀ ਚਰਚਾ ਬਹੁਤ ਹੁੰਦੀ ਸੀ, ਪਰ ਕਹਿੰਦੇ ਕਿ ਜਿਹੜੇ ਲੋਕ ਇਹ ਕੁੜਤੇ ਵੇਚਦੇ ਸੀ, ਜਿਹੜੇ ਕੱਪੜੇ ਦਾ ਕਾਰੋਬਾਰ ਕਰ ਰਹੇ ਸੀਗੇ, ਹੁਣ ਉਹਨਾਂ ਦੇ ਉੱਪਰ ਵੀ ਹਮਲਾ ਹੋ ਗਿਆ। ਗੱਲ ਕਰਨੀ ਹੈ ਕਿ ਅਬੋਹਰ ਦੇ ਵਿੱਚ ਇਹ ਜਿਹੜੀ ਗੈਂਗਸਟਰਾਂ ਦੇ ਵੱਲੋਂ ਜਾਂ ਜਿਹੜੇ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ, ਇਹਦੇ ਪਿੱਛੇ ਕਹਾਣੀ ਕੀ ਹੈ, ਇਬਾਰਤ ਕੀ ਹੈ? ਇਹ ਕੋਈ ਮਾਮੂਲੀ ਗੱਲ ਨਹੀਂ, ਅੱਜ ਨਹੀਂ, ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ, ਤਾਂ ਇਹਨਾਂ ਦੇ ਪਿੱਛੇ ਹੱਥ ਕਿਹਦਾ ਹੈਗਾ? ਕੀ ਅਕਸਰ ਇਹ ਜਿਹੜਾ ਸਵਾਲ ਉੱਠਦਾ ਹੁੰਦਾ ਸੀ ਕਿ ਸਾਬਕਾ ਸਰਕਾਰਾਂ ਦੀ ਸ਼ਹਿ ਤੇ ਪਲ ਰਹੇ ਨੇ ਇਹ ਬਦਮਾਸ਼, ਤਾਂ ਹੁਣ ਸਭ ਜਿਹੜੀਆਂ ਸਾਬਕਾ ਸਰਕਾਰਾਂ ਸੱਤਾ ਦੇ ਵਿੱਚ ਨਹੀਂ ਤਾਂ ਕੀ ਖੁੱਲੇ ਛੱਡ ਦਿੱਤੇ ਗਏ? ਇਹ ਬਹੁਤ ਵੱਡੇ ਸਵਾਲ ਨੇ, ਮਸਲੇ ਤੇ ਗੱਲ ਕਰਨੀ ਹੈ। ਗੱਲ ਇਹ ਵੀ ਕਰਨੀ ਹੈ ਕਿ ਇੱਕ ਪਰਿਵਾਰ ਕਰਕੇ ਤਖਤ ਆਹਮੋ ਸਾਹਮਣੇ ਹੋਏ ਪਏ ਨੇ, ਤੇ ਇਸ ਨੂੰ ਲੈ ਕੇ ਚਿੰਤਾਵਾਂ ਵੱਡੇ ਪੱਧਰ ਤੇ, ਚਾਹੇ ਉਹ ਧਾਰਮਿਕ ਜਿਹੜੇ ਸਿਆਸੀ ਗਲਿਆਰੇ ਹੋਣ ਜਾਂ ਧਾਰਮਿਕ ਗਲਿਆਰੇ ਹੋਣ, ਉਹਨਾਂ 'ਚ ਚਰਚਾ ਵੱਡੇ ਪੱਧਰ ਤੇ ਹੋ ਰਹੀ ਹੈ ਕਿ ਆਖਰਕਾਰ ਲਾਂਭੇ ਕਿਉਂ ਨਹੀਂ ਹੋ ਜਾਂਦੇ, ਕਿਉਂ ਪ੍ਰਧਾਨਗੀਆਂ ਇੰਨੀ ਜ਼ਰੂਰੀ ਹੋ ਗਈਆਂ ਤੇ ਕਿਉਂ ਤਖਤਾਂ ਨੂੰ ਤਖਤਾਂ ਨਾਲ ਪੜਾਉਣ ਦੀ ਕੋਸ਼ਿਸ਼ ਜਿਹੜੀ ਇਹ ਕੀਤੀ ਜਾ ਰਹੀ ਹੈ। ਬੜੀ ਚਿੰਤਾ ਦੀ ਗੱਲ ਹੈ। ਤਮਾਮ ਮਸਲੇ ਤੇ ਗੱਲਬਾਤ ਕਰਨੀ ਸਾਡੇ ਨਾਲ ਉਚੇਚੇ ਤੌਰ ਤੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਜੁੜੇ ਨੇ। ਪੱਟੀ ਸਾਹਿਬ, ਬਹੁਤ ਬਹੁਤ ਸਵਾਗਤ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜ਼ਿਕਰ ਬਿਕਰਮ ਸਿੰਘ ਮਜੀਠੀਆ ਦਾ, ਕਿਉਂਕਿ ਮਸਲਾ ਸੁਰਖੀਆਂ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਕੀ ਨਹੀਂ ਬਣਦਾ ਇਹ ਅਦਾਲਤੀ ਪ੍ਰਕਿਰਿਆ ਤੋਂ ਬਾਅਦ ਪਤਾ ਲੱਗਣਾ, ਪਰ ਕਹਿੰਦੇ ਕਿ ਮੌਕੇ ਤੇ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਨਜ਼ਰ ਰੱਖੀ ਜਾ ਰਹੀ ਹੈ, ਉਹ ਵੀ ਕੈਮਰਿਆਂ ਦੇ ਨਾਲ। ਕੌਣ ਰੱਖ ਰਿਹਾ ਨਜ਼ਰ, ਕੀ ਕਾਰਨ ਲੱਗ ਰਹੇ ਨੇ? ਇਹ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ, ਇਹਦੀ ਅਸਲ ਸੱਚਾਈ ਜਾਂ ਅਸਲ ਤੱਥ ਕੀ ਹੈਗੇ ਨੇ ਇਹਦੇ?
ਐਕਚੁਅਲੀ ਬੇਸਿਕਲੀ ਜੀ ਇਹ ਤੇ ਜਿਹੜਾ ਪ੍ਰਸ਼ਾਸਨ ਉਹਦੇ ਕੰਮ ਨੇ ਵੀ ਉਹ ਕਿਉਂ ਉਹਨਾਂ ਤੇ ਕੈਮਰੇ ਲਾ ਰਹੇ ਨੇ।
ਹੂੰ
ਤੁਹਾਨੂੰ ਪਤਾ ਹੋਏਗਾ ਵੀ ਕਈ ਵਾਰੀ ਵੀਆਈਪੀ ਦੇ ਤੇ ਹਮਲੇ ਹੁੰਦੇ ਨੇ ਜਿਹੜੇ ਬੰਦ ਹੁੰਦੇ ਨੇ ਜੇਲ੍ਹਾਂ ਦੇ ਵਿੱਚ।
ਜੀ।
ਹੋ ਸਕਦਾ ਸਰਕਾਰ ਦੀ ਕਿ ਇਹੋ ਜਿਹੀ ਮਜਬੂਰੀ ਹੋਵੇ ਵੀ ਉਹਨਾਂ ਨੂੰ ਕਿਤੇ ਕਿਸੇ ਪ੍ਰਕਾਰ ਦੀ ਕੋਈ ਕਮੀ ਜਿਹੜੀ ਕੋਈ ਹਮਲਾ ਨਾ ਹੋਵੇ, ਕੋਈ ਗੱਲ ਨਾ ਹੋਵੇ। ਕਿਉਂ ਜਿਹੜਾ ਬਾਬਾ ਅਜੀਤ ਸਿੰਘ ਪੂਹਲਾ ਸੀਗਾ ਉਹਨੂੰ ਇਸੇ ਤਰ੍ਹਾਂ ਇੱਕ ਵੱਖਰੀ ਕੋਠੀ 'ਚ ਰੱਖਿਆ ਗਿਆ ਸੀਗਾ
ਜੀ।
ਤੇ ਜਿੱਥੇ ਬਕਾਇਦਾ ਤੌਰ ਤੇ ਤੇਲ ਪਾ ਕੇ ਉਹਨੂੰ ਸਾੜ ਦਿੱਤਾ ਗਿਆ ਸੀ, ਉਹਦਾ ਕਤਲ ਕਰ ਦਿੱਤਾ ਗਿਆ ਸੀ।
ਹੂੰ ਜੀ।
ਇਸੇ ਤਰ੍ਹਾਂ ਹੋ ਸਕਦਾ ਵੀ ਇਹਨਾਂ ਨੇ ਆਪਣੀ ਸੁਰੱਖਿਆ ਕੀਤੀ ਹੋਵੇ ਸੁਖਬੀਰ ਸਿੰਘ ਆਪਣੇ ਦੀ ਬਿਕਰਮ ਸਿੰਘ ਮਜੀਠੀਆ ਦੀ, ਕਿ ਉਹਦੀ ਸੁਰੱਖਿਆ ਨੂੰ ਮਜ਼ਬੂਤ ਕੀਤਾ ਜਾਵੇ ਤੇ ਕੈਮਰੇ ਲਾ ਦਿੱਤੇ ਜਾਣ।
ਮਜੀਠੀਆ ਦੀ, ਹੂੰ
ਇਹਨੂੰ ਜਿਹੜੇ ਪਾਸੇ ਨੈਗੇਟਿਵ ਲੈ ਲਈਏ, ਪੋਜ਼ਿਟਿਵ ਵੀ ਦੋਵੇਂ ਦੋਵੇਂ ਪੱਖ ਚ ਆਉਂਦੇ ਨੇ।
ਜੀ।
ਨੈਗੇਟਿਵ ਪੱਖ ਲੈ ਲਈਏ ਅਸੀਂ ਤੇ ਅਸੀਂ ਉਹਦੀ ਜਿਹੜੀ ਮਨੁੱਖੀ ਅਧਿਕਾਰ ਉਹ ਤੇ ਹਮਲਾ ਵਾ।
ਹੂੰ
ਕਿਸੇ ਵੀ ਵਿਅਕਤੀ ਦੀ ਪ੍ਰਾਈਵੇਟ ਜ਼ਿੰਦਗੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇ ਕੈਮਰੇ ਲਾ ਕੇ ਉਹਦੀ ਨਿਗਰਾਨੀ ਨਹੀਂ ਕਰ ਸਕਦੇ।
ਜੀ।
ਲੇਕਿਨ ਜੇ ਅਸੀਂ ਪਿਛਲੀਆਂ ਹਾਲਾਤਾਂ ਦੇ ਮੁਤਾਬਕ ਗੱਲ ਕਰੀਏ ਤੇ ਉਹਨਾਂ ਦੀ ਸੁਰੱਖਿਆ ਬਹੁਤ ਜ਼ਰੂਰੀ ਹੈ ਬਿਕਰਮ ਸਿੰਘ ਮਜੀਠੀਆ ਦੀ।
ਹੂੰ
ਅੱਜ ਜਿਹੜੇ ਲੋਕ ਕੈਮਰਿਆਂ ਦਾ ਵਿਰੋਧ ਕਰ ਰਹੇ ਆ, ਕੱਲ੍ਹ ਨੂੰ ਜੇ ਕੋਈ ਰੱਬ ਨਾ ਕਰੇ ਕੋਈ ਘਟਨਾ ਵਾਪਰ ਜਾਂਦੀ ਹੈ ਤੇ ਇਹਨਾਂ ਲੋਕਾਂ ਨੇ ਮੁੜ ਕੇ ਸਰਕਾਰ ਦੇ ਗਲ 'ਚ ਬੂਟ ਦੇਣਾ ਵੀ ਤੁਸੀਂ ਗਲਤ ਕੀਤਾ, ਤੁਸੀਂ ਪਹਿਲਾਂ ਪ੍ਰਬੰਧ ਕੋਈ ਨਹੀਂ ਕੀਤਾ।
ਜੀ।
ਜੇ ਸਰਕਾਰ ਨੇ ਉਹ ਪ੍ਰਬੰਧ ਕੀਤੇ ਤੇ ਭਾਈ ਉਹ ਜੇਲ੍ਹ ਪ੍ਰਸ਼ਾਸਨ ਤੇ ਸਰਕਾਰ ਦੀ ਡਿਊਟੀ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ। ਅਸੀਂ ਉਹਨੂੰ ਜਿਸ ਪਾਸੇ ਮਰਜ਼ੀ ਲੈ ਲਈਏ ਵੀ ਉਹਨਾਂ ਦੀ ਹਰ ਜਿਹੜੀ ਹਰਕਤ ਉਹਦੇ ਤੇ ਨਿਗਾਹ ਰੱਖਣ ਵਾਸਤੇ ਕੈਮਰੇ ਲਾਏ ਗਏ ਨੇ।
ਜੀ।
ਈਵਨ ਇੱਥੋਂ ਤੱਕ ਕਿ ਬਿੱਟੂ ਔਲਖ ਨੇ ਕਿਹਾ ਸੀ ਵੀ ਸਾਨੂੰ ਅਲਫ ਨੰਗੇ ਕਰਕੇ ਸਾਡਾ ਕੋਈ ਪਾਰਟ ਸਰੀਰ ਦਾ ਨਹੀਂ ਜਿੱਥੇ ਸਾਡੇ ਤੇ ਪੁਲਿਸ ਨੇ ਕਰੰਟ ਨਾ ਲਾਏ ਹੋਣ।
ਜੀ।
ਤੇ ਮੁੜ ਕੇ ਇੱਕ ਡੀਐਸਪੀ ਬਕਾਇਦਾ ਤੌਰ ਤੇ ਵਾਈ ਵੀਡੀਓ ਕਾਨਫਰੰਸ ਆਈ ਤੇ ਬਿਕਰਮ ਮਜੀਠੀਆ ਨੂੰ ਵਿਖਾਉਣ ਡਿਆ ਸੀ, ਆਹ ਵੇਖ ਲਾ ਅਸੀਂ ਹਾਲਤ ਕੀ ਕਰ ਰਹੇ ਬੰਦੇ।
ਹੂੰ
ਇਹ ਅਸੀਂ ਨਹੀਂ ਕਹਿ ਰਹੇ, ਇਹ ਬਿੱਟੂ ਔਲਖ ਦਾ ਜਿਹੜਾ ਵਾ ਉਹ ਦੋਸ਼।
ਜੀ।
ਹੁਣ ਜੇ ਉਹਦਾ ਦੇਸ਼ ਸਹੀ ਆ, ਉਹ ਵੀ ਗੱਲ ਗਲਤ ਗੱਲ। ਪਹਿਲੀ ਗੱਲ ਤਾਂ ਅਲਫ ਨੰਗੇ ਕਰਕੇ ਤੁਹਾਨੂੰ ਇੰਟਰੋਗੇਸ਼ਨ ਕਰਨ ਦਾ ਕਿਹਨੇ ਅਧਿਕਾਰ ਦੇ ਦਿੱਤਾ?
ਹੂੰ
ਵਾਕਿਆ ਹੀ ਇਹ ਜਲਾਦਪੁਣਾ ਸਾਡੇ ਥਾਣਿਆਂ 'ਚ ਹੁੰਦਾ ਵਾ, ਅੱਜ ਵੀ ਹੁੰਦਾ ਵਾ, ਪਹਿਲਾਂ ਵੀ ਹੁੰਦਾ ਰਿਹਾ ਵਾ।
ਜੀ ਜੀ।
ਤੇ ਜੇ ਮੈਂ ਕਹਿ ਦਿਆਂ ਜਲਾਦਪੁਣਾ ਦੇਣ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਉੱਨੀ ਸੌ ਸੱਤਰ ਚ ਉਹਨੇ ਇਹ ਸ਼ੁਰੂ ਕਰਾਇਆ ਸੀਗਾ, ਝੂਠੇ ਪੁਲਿਸ ਮੁਕਾਬਲੇ ਨੇ ਸ਼ੁਰੂ ਕਰਾਏ ਸੀਗੇ।
ਹੂੰ
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀ ਨੂੰ ਯਕੀਨੀ ਬਣਾਉਣ ਵਾਸਤੇ ਕੈਮਰੇ ਲਾਏ ਤੇ ਭਈ ਪ੍ਰਸ਼ਾਸਨ ਦੀ ਮਰਜ਼ੀ, ਅਸੀਂ ਤੇ ਕੁਝ ਨਹੀਂ ਕਰ ਸਕਦੇ ਲੇਕਿਨ ਅਸੀਂ ਕਹਾਂਗੇ ਵੀ ਉਹਦਾ ਕਿਸੇ ਪ੍ਰਕਾਰ ਦਾ ਕੋਈ ਨੁਕਸਾਨ ਜੇਲ੍ਹ ਦੇ ਵਿੱਚ ਨਹੀਂ ਹੋਣਾ ਚਾਹੀਦਾ।
ਜੀ। ਹੂੰ
ਤੁਹਾਨੂੰ ਪਤਾ ਹੋਏਗਾ ਉਹਨੇ ਬਕਾਇਦਾ ਤੌਰ ਤੇ ਕਿਹਾ ਸੀ ਮੈਨੂੰ ਪਟਿਆਲਾ ਜੇਲ੍ਹ ਭੇਜ ਦਿਓ ਵੀ ਮੈਂ ਉੱਥੇ ਅੱਗੇ ਰਿਹਾ।
ਜੀ।
ਲੇਕਿਨ ਸੁਰੱਖਿਆ ਨੂੰ ਮੁੱਖ ਰੱਖ ਕੇ ਹੋ ਕੇ ਉਹਨਾਂ ਨੂੰ ਜਿਹੜੀ ਨਾਭਾ ਦੀ ਨਵੀਂ ਜੇਲ੍ਹ 'ਚ ਭੇਜ ਦਿੱਤਾ
ਜੀ।
ਵੀ ਇੱਥੇ ਤੁਸੀਂ ਸੁਰੱਖਿਆ ਤੋਂ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਜਿਹੜੇ ਕੈਮਰੇ ਲਾਏ ਨੇ, ਉਹ ਸੁਰੱਖਿਆ ਦਾ ਵੀ ਕੋਈ ਕਾਰਨ ਹੋ ਸਕਦਾ ਵਾ, ਲੇਕਿਨ ਜੇ ਇਲੈਕਟੋਰਲ ਪਾਸੇ ਆਈਏ ਤੇ ਫਿਰ ਮਨੁੱਖੀ ਅਧਿਕਾਰਾਂ ਤੇ ਹਮਲਾ ਵੀ ਤਾਂ ਹੈਗਾ।
ਹੂੰ ਜੀ, ਜਾਣੀ ਕਿ ਕੁੱਲ ਮਿਲਾ ਕੇ ਇਹ ਜਿਹੜੀ ਚਰਚਾ ਛਿੜੀ ਹੋਈ ਹੈ ਕਿ ਬੜੇ ਵੱਡੇ ਸੀਨੀਅਰ ਆਗੂ ਕਹਿੰਦੇ ਨਜ਼ਰ ਟਿਕਾ ਕੇ ਰੱਖ ਰਹੇ ਨੇ ਬਿਕਰਮ ਸਿੰਘ ਮਜੀਠੀਆ ਮਜੀਠੀਆ ਦੇ ਵੀ ਸਾਰਾ ਦਿਨ ਕੀ ਕੁਝ ਕਰਦਾ।
ਚਲੋ ਮੈਂ ਤੇ ਵੇਖੋ ਉਹਨਾਂ ਉਹਨਾਂ ਆਗੂਆਂ ਦਾ ਸਿਆਸੀ ਕੋਈ ਬਿਆਨਬਾਜ਼ੀ ਹੋਊ ਕਰ, ਉਹਨਾਂ ਦਾ ਹੱਕ ਬਣਦਾ ਕਰਨਾ।
ਹੂੰ
ਕੀ ਉਹ ਬਿਕਰਮ ਮਜੀਠੀਆ ਨੂੰ ਮਰਾਉਣਾ ਚਾਹੁੰਦੇ ਨੇ?
ਹੂੰ
ਅਸੀਂ ਨਹੀਂ ਚਾਹੁੰਦੇ। ਅਸੀਂ ਕਹਿੰਦੇ ਵੀ ਉਹਦੇ ਨਿੱਜੀ ਹੱਕਾਂ ਦੀ ਵੀ ਰਾਖੀ ਕੀਤੀ ਜਾਣੀ ਚਾਹੀਦੀ ਹੈ ਤੇ ਉਹਦੀ ਸੁਰੱਖਿਆ ਵੀ ਕੀਤੀ ਜਾਣੀ ਚਾਹੀਦੀ ਹੈ, ਦੋਵੇਂ ਕੰਮ ਹੋਣੇ ਚਾਹੀਦੇ।
ਜੀ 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 ਪੱਟੀ ਸਾਹਿਬ, ਇੱਕ ਬੜੀ ਜ਼ਰੂਰੀ ਚੀਜ਼ ਹੈ, ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕਤਲੋ ਗਾਰਤ ਵਧੀ ਹੋਈ ਹੈ, ਜਿਸ ਤਰੀਕੇ ਨਾਲ ਅਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਫਿਰ ਐਕਸ਼ਨ ਕਰਨ ਤੋਂ ਬਾਅਦ ਉਹਦੀ ਕਬੂਲਿਆ ਕਬੂਲਨਾਮਾ ਵੀ ਆਉਂਦਾ ਵੀ ਅਸੀਂ ਇਹ ਬੰਦਾ ਠਿਕਾਣੇ ਲਾਇਆ, ਅਸੀਂ ਆਹ ਕੀਤਾ। ਹੁਣ ਅਸੀਂ ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੀਆਂ ਘਟਨਾਵਾਂ ਲਗਾਤਾਰ ਦੇਖ ਰਹੇ ਹਾਂ, ਇੱਕ ਹਫ਼ਤੇ ਦੇ ਵਿੱਚ ਹੀ ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੋ ਗਈਆਂ। ਪਹਿਲਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਤੇ ਫਿਰ ਉਹਦਾ ਨਾਲ ਜਿਹੜਾ ਕਜ਼ਨ ਸੀਗਾ ਉਹਦਾ ਜ਼ਿਕਰ ਆਇਆ, ਫਿਰ ਉਸ ਤੋਂ ਬਾਅਦ ਵੀ ਬਹੁਤ ਸਾਰੀਆਂ ਘਟਨਾਵਾਂ ਵਾਪਰੀਆਂ ਇਸੇ ਤਰੀਕੇ ਨਾਲ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਇੱਕ ਇੱਕ ਕਰਕੇ ਫਿਰ ਉਹਨਾਂ ਦੀਆਂ ਜ਼ਿੰਮੇਵਾਰੀਆਂ ਲੈਣ ਦਾ ਵੀ ਦੌਰ ਸ਼ੁਰੂ ਹੁੰਦਾ ਹੈ। ਹੁਣ ਇੱਕ ਅਬੋਹਰ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅਬੋਹਰ ਦੇ ਕੁੜਤੇ ਪਜਾਮੇ ਦਾ ਜ਼ਿਕਰ ਹਮੇਸ਼ਾ ਹੁੰਦਾ ਸੀਗਾ, ਤਾਂ ਕਹਿੰਦੇ ਕਿ ਇੱਕ ਵਪਾਰੀ ਜਿਹੜੇ ਬੜੇ ਵੱਡੇ ਪੱਧਰ ਤੇ ਜਾਣੇ ਜਾਂਦੇ ਨੇ ਅਬੋਹਰ ਦੇ ਵਿੱਚ ਕੱਪੜੇ ਨੂੰ ਲੈ ਕੇ ਖਾਸ ਕਰਕੇ, ਤਾਂ ਉਹਨਾਂ ਦੇ ਵੀ ਉੱਪਰ ਹਮਲਾ ਹੋਇਆ, ਬੜੀ ਨਿਗਾਹ ਟਿਕਾ ਕੇ ਬੜੇ ਪਲੈਨਡ ਤਰੀਕੇ ਨਾਲ ਹਮਲਾ ਕੀਤਾ ਗਿਆ।
ਜਿੱਥੋਂ ਤੱਕ ਪੰਜਾਬ ਦੀ ਲਾਅ ਐਂਡ ਆਰਡਰ the situation, ਉਹ ਪੂਰੀ ਤਰ੍ਹਾਂ ਚਰਮਰਾ ਗਈ ਹੈ, ਪੂਰੀ ਤਰ੍ਹਾਂ ਚਰਮਰਾ ਗਈ ਆ।
ਜੀ
ਪੰਜਾਬ ਵਿੱਚ ਕੋਈ ਕਿਸੇ ਨੂੰ ਨਹੀਂ ਪਤਾ ਕਿ ਘਰੋਂ ਗਿਆ ਉਹਨੇ ਵਾਪਸ ਮੁੜਨਾ ਕਿ ਨਹੀਂ ਮੁੜਨਾ।
ਹੂੰ
ਕਿਸੇ ਵੇਲੇ ਇੱਕ ਅਖਾਣ ਵਰਤਿਆ ਜਾਂਦਾ ਸੀ, ਖਾਧਾ ਪੀਤਾ ਲਾਹੇ ਦਾ ਤੇ ਰਹਿੰਦਾ ਅਹਿਮਦ ਸ਼ਾਹ ਦਾ।
ਜੀ।
ਅੱਜ ਪੰਜਾਬ ਦੇ ਵਿੱਚ ਹਾਲਾਤ ਉਹ ਬਣੇ ਪਏ ਆ, ਛੋਟੇ ਛੋਟੇ ਵਪਾਰੀਆਂ ਨੂੰ, ਛੋਟੇ ਛੋਟੇ ਦੁਕਾਨਦਾਰਾਂ ਨੂੰ ਧਮਕੀਆਂ ਭਰੇ ਪੱਤਰ ਆ ਰਹੇ ਵੀ ਇੰਨੇ ਪੈਸੇ ਦੇ ਦਿਓ ਤੁਹਾਡਾ ਪਰਿਵਾਰ ਮਾਰ ਦਿਆਂਗੇ।
ਜੀ।
ਕਿਹਨੂੰ ਕਿਹਨੂੰ ਸਿਕਿਉਰਿਟੀ ਦਿਓਗੇ ਤੁਸੀਂ?
ਹੂੰ
ਇਹਦੇ ਵਾਸਤੇ ਮੈਂ ਸੋਚਦਾ ਵੀ ਸਰਕਾਰ ਦੀ ਨਲਾਇਕੀ ਆ, ਨਾ ਅਹਿਲੀਅਤ ਆ। ਸਰਕਾਰ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਬਰਕਰਾਰ ਰੱਖਣ ਵਾਸਤੇ ਬਿਲਕੁਲ ਨਾਕਾਮ।
ਜੀ।
ਸਾਡੀ ਪੁਲਿਸ ਨਾਕਾਮ ਆ। ਸਾਡੀ ਪੁਲਿਸ ਦੀ ਨਫਰੀ ਜਿਹੜੀ ਪਾਪੂਲੇਸ਼ਨ ਦੇ ਹਿਸਾਬ ਨਾਲ ਸਾਡੀਆਂ ਗੁਆਂਢੀ ਸਟੇਟਾਂ ਨਾਲੋਂ ਡਿਉਢੀ ਆ,
ਜੀ।
ਤੇ ਡਿਉਢੀ ਹੋਣ ਦੇ ਬਾਵਜੂਦ ਵੀ ਜੇ ਅਸੀਂ ਆਪਣੀ ਪੂਰੀ ਤਰ੍ਹਾਂ ਸੁਰੱਖਿਆ ਨਹੀਂ ਕਰ ਸਕਦੇ ਤੇ ਫਿਰ ਮੇਰਾ ਖਿਆਲ ਆ ਵੀ ਇਹਦੂੰ ਘਟੀਆ ਗੱਲ ਹੋਰ ਕੀ ਹੋ ਸਕਦੀ।
ਜੀ।
ਸੰਜੇ ਵਰਮਾ ਅਬੋਹਰ ਦੇ ਵਿੱਚ ਉਹਨੂੰ ਕਿਹਾ ਜਾਂਦਾ ਕੁੜਤਾ ਪਜਾਮਾ ਕਿੰਗ, ਜਿਹੜਾ ਆਪਣੀ ਦੁਕਾਨਦਾਰੀ ਕਰਦਾ ਸੀ, ਸ਼ੋਰੂਮ ਸਵੇਰੇ ਖੋਲਣ ਗਿਆ, ਗੱਡੀ ਤੋਂ ਉਤਰਿਆ, ਤਿੰਨ ਨੌਜਵਾਨਾਂ ਨੇ ਠਾਹ ਠਾਹ ਕਰਕੇ ਗੋਲੀਆਂ ਮਾਰਤੀਆਂ ਤੇ ਭੜਕਾ ਕੇ ਰੱਖ ਦਿੱਤਾ। ਲੋਕਾਂ ਨੇ ਚੁੱਕਿਆ, ਹਸਪੀਟਲ ਲੈ ਕੇ ਡਾਕਟਰਾਂ ਨੂੰ ਡੈੱਡ ਡਿਕਲੇਅਰ ਕਰ ਦਿੱਤਾ।
ਤੇ ਮੁੜ ਕੇ ਇੱਕ ਪੋਸਟ ਪੈਂਦੀ ਹੈ ਆਰਜੂ ਬਿਸ਼ਨੋਈ। ਆਰਜੂ ਬਿਸ਼ਨੋਈ ਕਹਿੰਦਾ ਇਹ ਕਤਲ ਅਸੀਂ ਕੀਤਾ ਤੇ ਹੁਣ ਪਤਾ ਲੱਗੂਗਾ, ਲੱਗ ਜਾਵੇਗਾ ਵੀ ਅਸੀਂ ਕੌਣ, ਇਹ ਸਾਨੂੰ ਪਛਾਣਦਾ ਨਹੀਂ ਸੀਗਾ।
ਹੂੰ।
ਆਰਜੂ ਬਿਸ਼ਨੋਈ ਜੀ, ਇਹਦੇ ਸਿੱਟੇ ਬੜੇ ਬਾਹਰ ਨਿਕਲਣੇ। ਕੁਦਰਤ ਇਹ ਕਹਿੰਦੀ ਆ ਕਿ ਜੇ ਅਸੀਂ ਕਿਸੇ ਨੂੰ ਜ਼ਿੰਦਗੀ ਦੇ ਨਹੀਂ ਸਕਦੇ, ਸਾਨੂੰ ਖੋਹਣ ਦਾ ਵੀ ਕਿਸੇ ਕੋਈ ਅਧਿਕਾਰ ਨਹੀਂ ਹੈ।
ਜੀ।
ਤੁਸੀਂ ਕੁਦਰਤੀ ਨਿਯਮਾਂ ਦੇ ਖਿਲਾਫ ਜਾ ਕੇ ਕੰਮ ਕਰ ਰਹੇ ਹੋ।
ਹੂੰ।
ਜੇ ਤੁਸੀਂ ਕਤਲ ਦੀ ਜ਼ਿੰਮੇਵਾਰੀ ਵੀ ਲਈ ਆ, ਪਹਿਲਾਂ ਕਾਰਨ ਤੇ ਦੱਸੋ। ਉਹਦੇ ਕੋਲ ਪੈਸੇ ਮੰਗੇ ਸੀ, ਧਮਕੀ ਦਿੱਤੀ ਸੀ, ਤੁਹਾਨੂੰ ਕੀ ਚਾਹੀਦਾ ਸੀ? ਤੇ ਇੰਨੀ ਗੱਲ ਕਹਿਣਾ ਵੀ ਹੁਣ ਪਤਾ ਲੱਗ ਜਾਵੇਗਾ ਅਸੀਂ ਕੌਣ। ਉਹਨੂੰ ਮਾਰ ਕੇ ਤੇ ਕਹਿੰਦੇ ਨੇ ਵੀ ਇਹ ਆਰਜੂ ਬਿਸ਼ਨੋਈ, ਸ਼ੁਭੂ ਲੋਕਰ ਮਹਾਰਾਸ਼ਟਰ ਤੇ ਗੋਲਡੀ ਢਿੱਲੋਂ ਦੇ ਤਿੰਨਾਂ ਦੇ ਨਾਮ।
ਜੀ।
ਕਿੱਥੇ ਆ ਸਾਡੀ ਪੁਲਿਸ, ਕਿੱਥੇ ਆ ਸਾਡੀਆਂ ਸਿਕਿਉਰਿਟੀ ਫੋਰਸਸ? ਤੇ ਮੈਂ ਇੱਕ ਬੇਨਤੀ ਕਰੂੰਗਾ ਕੇਂਦਰੀ ਗ੍ਰਹਿ ਮੰਤਰਾਲੇ ਨੂੰ, ਜੇ ਪੰਜਾਬ ਜਿਹੜਾ ਉੱਨੀ ਸੌ ਅੱਸੀ ਤੋਂ ਲੈ ਕੇ ਅੱਜ ਤੱਕ ਬਰੂਦ ਦੇ ਢੇਰ ਤੇ ਬੈਠਾ ਵਾ,
ਜੀ।
ਪਹਿਲਾਂ ਪੰਦਰਾਂ ਸਾਲ ਅਸੀਂ ਅੱਤਵਾਦ ਦਾ, ਵੱਖਵਾਦ ਦਾ, ਖਾਲਿਸਤਾਨ ਦਾ, ਮਿਲੀਟੈਂਸੀ ਦਾ ਮੁਕਾਬਲਾ ਕੀਤਾ, ਉਦੋਂ ਅਸੀਂ ਮਾਰੇ ਗਏ ਸੀ, ਕਿੰਨੇ ਇੱਕ ਲੱਖ ਦੇ ਕਰੀਬ ਸਾਡੇ ਨੌਜਵਾਨ ਮਾਰੇ ਗਏ। ਫਿਰ ਡਰੱਗ ਨੇ ਸਾਨੂੰ ਖਾ ਲਿਆ, ਇੱਕ ਲੱਖ ਦੇ ਕਰੀਬ ਬੰਦਾ ਸਾਡਾ ਉੱਥੇ ਮਾਰ ਦਿੱਤਾ ਤੁਸੀਂ।
ਜੀ।
ਤੇ ਜਿਹੜੇ ਬਚੇ ਖੁਚੇ ਨੇ ਹੁਣ ਪੰਜਾਬ ਦੇ ਲੋਕ ਰਹਿਣ ਵਾਲੇ ਨੇ, ਉਹਨਾਂ ਦੀ ਤੁਸੀਂ ਉਹੀ ਹਾਲਤ ਸ਼ੁਰੂ ਕਰ ਦਿੱਤੀ ਜਿਹੜੀ ਅੱਤਵਾਦ ਦੇ ਟਾਈਮ ਤੇ ਸੀ। ਪਿੰਡਾਂ ਦੇ ਵਿੱਚੋਂ ਕਈ ਹਿੰਦੂ ਪਰਿਵਾਰਾਂ ਨੂੰ ਕੱਢਿਆ ਜਾਂਦਾ ਸੀ, ਧਮਕੀਆਂ ਦਿੱਤੀਆਂ ਜਾਂਦੀਆਂ ਸੀ, ਕਈ ਪਰਿਵਾਰਾਂ ਦੇ ਜੀ ਮਾਰ ਦਿੱਤੇ ਗਏ ਸੀ।
ਹੂੰ।
ਉਹ ਸ਼ਿਫਟ ਕਰਕੇ ਕੋਈ ਹਰਿਆਣੇ ਚਲੇ ਗਿਆ, ਕੋਈ ਦਿੱਲੀ ਚਲੇ ਗਿਆ, ਕੋਈ ਰਾਜਸਥਾਨ ਚਲੇ ਗਿਆ। ਕੀ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਸਾਡੇ ਪੰਜਾਬ ਦੇ ਵਪਾਰੀ ਆਪਣਾ ਬੋਰੀਆ ਬਸਤਾ ਚੁੱਕ ਕੇ ਦੂਸਰੀ ਕਿਸੇ ਸਟੇਟ ਚਲੇ ਜਾਣ?
ਜੀ।
ਉੱਨੀ ਸੌ ਅੱਸੀ ਤੋਂ ਲੈ ਕੇ ਤੇ ਹੁਣ ਤੱਕ ਪੰਤਾਲੀ ਸਾਲ ਆ, ਮੈਨੂੰ ਇਹ ਵਿਖਾ ਦਿਓ ਵੀ ਪੰਜਾਬ ਦੇ ਵਿੱਚ ਕੋਈ ਵੱਡੀ ਇੰਡਸਟਰੀ ਲੱਗੀ ਹੋਵੇ, ਕੋਈ ਵੱਡੇ ਰੁਜ਼ਗਾਰ ਦੇ ਸਾਧਨ ਪੈਦਾ ਕੀਤੇ ਹੋਵੇ। ਸਰਕਾਰਾਂ ਨੇ ਪੁਲ ਬਣਾਉਣੇ ਤੇ ਗਲੀਆਂ ਬਣਾਉਣੇ, ਨਾਲੀਆਂ ਬਣਾਉਣੇ, ਇਹ ਕੋਈ ਵਿਕਾਸ ਦੀ ਨਿਸ਼ਾਨੀ ਨਹੀਂ।
ਹੂੰ।
ਵਿਕਾਸ ਦੀ ਨਿਸ਼ਾਨੀ ਉਦੋਂ ਹੁੰਦੀ ਹੈ ਜਦੋਂ ਆਮ ਆਦਮੀ ਪਾਰਟੀ ਦੀ ਪਰਚੇਜ ਸ਼ਕਤੀ ਵੱਧਦੀ ਹੈ,
ਜੀ।
ਉਹਦੇ ਕੋਲ ਪੈਸਾ ਆਉਂਦਾ ਵਾ, ਉਹ ਆਪਣੇ ਬੱਚੇ ਸਹੀ ਤਰੀਕੇ ਨਾਲ ਪਾਲਦਾ ਵਾ। ਲੇਕਿਨ ਉੱਨੀ ਸੌ ਅੱਸੀ ਅੱਸੀ ਤੋਂ ਬਾਅਦ ਇਹੋ ਜਿਹਾ ਕੁਝ ਵੀ ਪੰਜਾਬ 'ਚ ਨਹੀਂ ਵਾਪਰਿਆ ਵੀ ਪੰਜਾਬ ਦੇ ਲੋਕ ਖੁਸ਼ਹਾਲ ਹੋ ਸਕਦੇ ਹੋ।
ਜੀ।
ਇਸ ਕਰਕੇ ਸਰਕਾਰ ਨੂੰ ਹੱਥ ਤੇ ਹੱਥ ਰੱਖ ਕੇ ਨਹੀਂ ਬਹਿਣਾ ਚਾਹੀਦਾ, ਸਰਕਾਰ ਨੂੰ ਇਮੀਡੀਏਟਲੀ ਕਾਰਵਾਈ ਕਰਨੀ ਚਾਹੀਦੀ ਹੈ। ਜਿਹੜੇ ਵੀ ਦੋਸ਼ੀ ਹੈ ਉਹਨਾਂ ਤੇ ਸਖਤੀ ਨਾਲ ਪੇਸ਼ ਆਇਆ ਜਾਣਾ ਚਾਹੀਦਾ ਵਾ। ਤੁਹਾਨੂੰ ਪਤਾ ਹੋਏਗਾ ਇਹ ਜਿਹੜੇ ਗੈਂਗਸਟਰ ਲੈ ਕੇ ਕੌਣ ਆਇਆ ਸੀ?
ਜੀ।
ਪੋਲੀਟੀਕਲ ਲੋਕਾਂ ਦੀ ਦੇਣ ਸੀ, ਕਾਂਗਰਸ ਦੀ ਦੇਣ ਸੀ, ਅਕਾਲੀਆਂ ਦੀ ਦੇਣ ਸੀ।
ਅਕਾਲੀ ਸਰਕਾਰ ਵੇਲੇ ਬਕਾਇਦਾ ਤੌਰ ਤੇ ਸੁਰੇਸ਼ ਅਰੋੜਾ ਜਿਹੜੇ ਡੀਜੀਪੀ ਸੀ, ਉਹਨਾਂ ਕਿਹਾ ਸੀ ਸਾਡੇ ਇੱਥੇ ਪਚਵੰਜਾ ਗੈਂਗ ਸਰਬਰ ਸਰਗਰਮ ਨੇ
ਜੀ।
ਪੰਜਾਬ ਦੇ ਵਿੱਚ, ਇੱਥੇ ਇੱਕ ਗੈਂਗ ਦੇ ਵਿੱਚ ਪੰਜ ਸੌ ਤੋਂ ਲੈ ਕੇ ਇੱਕ ਹਜ਼ਾਰ ਮੁੰਡਾ ਵਾ।
ਹੂੰ।
ਅੱਗੇ ਤੁਸੀਂ ਅੰਦਾਜ਼ਾ ਲਓ ਕਿੰਨੇ ਲੋਕ ਤੇ ਲੱਗੇ ਗੈਂਗਾਂ 'ਚ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਸਖਤੀ ਕੀਤੀ ਤੇ ਉਹਨਾਂ ਦੀ ਗਿਣਤੀ ਤੀਹ ਰਹਿ ਗਈ,
ਜੀ।
ਲੇਕਿਨ ਉਹਨਾਂ ਦੇ ਗੁਰਗਿਆਂ ਦੀ ਗਿਣਤੀ ਵੱਧ ਗਈ। ਬਾਕੀ ਤੀਹ ਕਿਉਂ ਨਹੀਂ ਖਤਮ ਕੀਤੇ? ਉਹ ਕਹਿੰਦੇ ਸਾਨੂੰ ਲੋੜ ਹੈ, ਵੇਲੇ ਕੋਲੇ ਵਰਤ ਲਈਦਾ ਇਹਨਾਂ ਨੂੰ।
ਹੂੰ।
ਤੁਹਾਨੂੰ ਇਹ ਵੀ ਪਤਾ ਹੋਏਗਾ ਵੀ ਜੇਲ੍ਹ ਮੰਤਰੀ ਸੁਖਵਿੰਦਰ ਸਿੰਘ ਸੁੱਖੀ ਨੇ ਇੱਕ ਵਾਰੀ ਕਿਹਾ ਸੀ ਅਸੀਂ ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੜੇ
ਜੀ
ਤੇ ਸਾਨੂੰ ਕੇਂਦਰੀ ਏਜੰਸੀ ਕਹਿਣ ਲੱਗੀਆਂ ਵੀ ਤੁਸੀਂ ਇਹਨਾਂ ਕੋਲ ਮੋਬਾਈਲ ਨਹੀਂ ਫੜ ਸਕਦੇ।
ਹੂੰ।
ਇਹਨਾਂ ਦੇ ਮੋਬਾਈਲ ਰਾਹੀਂ ਸਾਨੂੰ ਕਈ ਜਗ੍ਹਾ ਤੇ ਇਨਪੁਟ ਮਿਲਦੀ, ਇਹਨਾਂ ਕੋਲ ਮੋਬਾਈਲ ਰਹਿਣ ਦਿਓ ਤੁਸੀਂ। ਤੇ ਜਿੱਥੇ ਕਹਿੰਦੇ ਆ ਵੀ ਚੋਰ ਤੇ ਕੁੱਤੀ ਰਲ ਜਾਵੇ ਤੇ ਉਹਨੂੰ ਬਚਾਊ ਕੌਣ?
ਜੀ, ਵੈਸੇ ਪੱਟੀ ਸਾਹਿਬ, ਇੱਕ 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 ਗੱਲ ਦੱਸਿਓ ਇੱਥੇ, ਜਿਵੇਂ ਆਪਾਂ ਜ਼ਿਕਰ ਪਹਿਲਾਂ ਵੀ ਕਰਦੇ ਰਹੇ ਹਾਂ ਕਿ ਜਿਵੇਂ ਹੁਣ ਵੀ ਤੁਸੀਂ ਥੋੜਾ ਜਿਹਾ ਜ਼ਿਕਰ ਕੀਤਾ ਕਿ ਇਹ ਗੈਂਗਸਟਰ ਉਸ ਸਰਕਾਰਾਂ ਦੇ ਵਿੱਚ ਪੈਦਾ ਹੋਏ ਜਿਹੜੀਆਂ ਕਾਂਗਰਸ ਦੀਆਂ ਰਹੀਆਂ ਜਾਂ ਫਿਰ ਅਕਾਲੀ ਦਲ ਦੀਆਂ ਰਹੀਆਂ, ਤੇ ਉਹਨਾਂ ਨੂੰ ਵਰਤਦੇ ਵੀ ਰਹੇ। ਲੱਖਾ ਸਿਧਾਣਾ ਸਾਡੇ ਤੋਂ ਪ੍ਰਤੱਖ ਉਦਾਹਰਣ ਹੈ, ਉਹਨਾਂ ਨੇ ਆਪਣੀ ਜ਼ੁਬਾਨੋਂ ਵੀ ਦੱਸਿਆ ਵੀ ਕਿਹੜੇ ਮੰਤਰੀ ਲਈ ਕੰਮ ਕਰਦੇ ਰਹੇ ਨੇ ਉਹ, ਜਾਂ ਇਦਾਂ ਦੀਆਂ ਚੀਜ਼ਾਂ ਕਿਸ ਤਰੀਕੇ ਨਾਲ ਵਰਤਿਆ ਜਾਂਦਾ। ਪੰਜਾਬ ਦੀਆਂ ਫਿਲਮਾਂ ਦੇ ਵਿੱਚ ਵੀ ਜ਼ਿਕਰ ਹੁੰਦਾ ਰਿਹਾ ਇਹਨਾਂ ਚੀਜ਼ਾਂ ਦਾ। ਤਾਂ ਇਸ ਵੇਲੇ ਸੱਤਾ ਉਹਨਾਂ ਦੀ ਨਹੀਂ ਹੈਗੀ, ਤਾਂ ਮੰਨ ਲਈਏ ਕਿ ਉਹਨਾਂ ਨੇ ਖੁੱਲੀ ਆਜ਼ਾਦੀ ਦਿੱਤੀ ਹੋਈ ਹੈ ਉਹਨਾਂ ਨੂੰ ਕਿ ਕਰੋ ਜੋ ਕਰਨਾ, ਇਸੇ ਕਰਕੇ ਪੰਜਾਬ ਦਾ ਮਾਹੌਲ ਵਿਗੜਿਆ, ਜਾਂ ਫਿਰ ਦੂਸਰੇ ਪਾਸੇ ਪੰਜਾਬ ਸਰਕਾਰ ਜ਼ਿਆਦਾ ਨਲਾਇਕ ਆ, ਉਹਨਾਂ ਤੋਂ ਸੰਭਾਲ ਨਹੀਂ ਹੋ ਰਿਹਾ ਮਾਹੌਲ?
ਪੰਜਾਬ ਸਰਕਾਰ ਵੀ ਵਰਤਦੀ ਹੈ ਨਾ, ਗੱਲ ਤੇ ਹੈ, ਉਹਨਾਂ ਨੂੰ ਵੀ ਲੋੜ ਇਹਨਾਂ ਦੀ ਹੈਗੀ ਹੈ।
ਹੂੰ।
ਪੰਜਾਬ ਸਰਕਾਰ ਦੇ ਵਿੱਚ ਸੱਤਰ ਫੀਸਦੀ ਉਹ ਲੋਕ ਨੇ ਜਿਹੜੀਆਂ ਉਹਨਾਂ ਲਟੇਰੀਆਂ ਪਾਰਟੀਆਂ ਚੋਂ ਆਏ ਲੋਕ ਨੇ
ਜੀ।
ਕੋਈ ਨਵੇਂ ਲੋਕ ਨਹੀਂ ਪੈਦਾ ਕੀਤੇ ਉਹਨਾਂ ਨੇ। ਪੰਜਾਬ ਦੇ ਵਿੱਚ ਅਖਬਾਰਾਂ ਦਾ ਬੜਾ ਦੌਰ ਚੱਲਦਾ, ਲੇਕਿਨ ਸਪੋਕਸਮੈਨ ਅਖਬਾਰ ਅਜਿਹੀ ਅਖਬਾਰ ਸੀ ਜਿਹਨੇ ਆਪਣੇ ਰੀਡਰ ਹੀ ਨਵੇਂ ਪਤੇ ਪੈਦਾ ਕੀਤੇ ਤੇ ਪੱਤਰਕਾਰ ਨਵੇਂ ਪੈਦਾ ਕੀਤੇ ਸੀ। ਲੇਕਿਨ ਇਹ ਸਰਕਾਰ ਨਹੀਂ ਕਰ ਸਕੀ ਇਹ ਵੀ ਅਸੀਂ ਨਵੇਂ ਬੰਦੇ ਲਿਆਈਏ, ਇਮਾਨਦਾਰ ਬੰਦੇ ਲਿਆਈਏ, ਸੰਘਰਸ਼ੀਲ ਬੰਦੇ ਲਿਆਈਏ ਜਿਹੜੇ ਪੰਜਾਬ ਦੇ ਭਲੇ ਦੀ ਕੋਈ ਗੱਲ ਕਰ ਲੂ। ਇਹਨਾਂ ਨੇ ਉਹੀ ਅੱਜ ਦੀ ਡੇਟ ਜਿਹੜੇ ਐਮ ਐਲ ਏ ਬਣੇ ਉਹਨੇ ਵੇਖ ਲਓ ਕਿੰਨੇ ਦੂਜੀਆਂ ਪਾਰਟੀ ਜਾ ਕੇ ਐਮ ਐਲ ਏ ਬਣੇ
ਜੀ।
ਤੇ ਉਹਨਾਂ ਕੋਲ ਭਲਾਈ ਦੀ ਆਸ ਆਪਾਂ ਕੀ ਰੱਖ ਸਕਦੇ ਹਾਂ?
ਹੂੰ।
ਇਸ ਕਰਕੇ ਸਰਕਾਰ ਵੀ ਜਿਹੜੀ ਆ ਇਹ ਉਹਨਾਂ ਦੀ ਆ, ਉਹਨਾਂ ਤੋਂ ਆਏ ਬੰਦੇ ਚਲਾ ਰਹੇ, ਕੋਈ ਨਵਾਂ ਬੰਦਾ ਤਾਂ ਕੋਈ ਹੈ ਨਹੀਂ।
ਜੀ, ਜਾਣੀ ਕਿ ਇਸ ਹਮਾਮੇ ਹਮ ਸਭ ਨੰਗੇ ਵਾਲੀ ਗੱਲ ਹੈ ਜੀ, ਉਹ ਵਾਲੀ ਗੱਲ ਹੋਈ ਪਈ ਹੈ ਇਸ ਵੇਲੇ।
ਭਗਵਾਨ ਸਭ ਨੰਗੇ ਆ।
ਤਾਂ ਲੋਕਾਂ ਨੂੰ ਫਿਰ ਬਚਾਅ ਤਾਂ ਆਪਣੇ ਤੌਰ ਤੇ ਹੀ ਦੇਖਣਾ ਪੈਣਾ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਇੱਕ ਬੰਦਾ ਮਾਰਿਆ ਜਾਂਦਾ ਤਾਂ ਉਹਦੇ ਇਵਜ਼ ਦੇ ਵਿੱਚ ਫਿਰ ਬਾਕੀ ਲੋਕਾਂ ਤੋਂ ਫਿਰ ਕਿਸ ਤਰੀਕੇ ਨਾਲ ਵਸੂਲੀ ਹੁੰਦੀ ਹੋਊਗੀ। ਬੜੀ ਹੈਰਾਨ ਕਰਨ ਵਾਲੀ ਚੀਜ਼ ਹੈ ਕਿ ਇਦਾਂ ਦੇ ਲੋਕਾਂ ਨੂੰ ਇਹਨਾਂ ਨੂੰ ਪਰਜੀਵੀ ਕਹਿ ਦਿੰਦੇ ਆ ਕਿ ਜਿਹੜੇ ਦੂਸਰੇ ਦੇ ਜਾਣੀ ਕਿ ਭੋਜਨ ਤੇ ਜਾਂ ਅਨਾਜ ਤੇ ਜਾਂ ਕਮਾਈ ਤੇ ਪਲਣਾ ਚਾਹੁੰਦੇ ਆ, ਤਾਂ ਇਹ ਗੈਂਗਸਟਰਾਂ ਦਾ ਜ਼ਿਕਰ ਉਸੇ ਤਰੀਕੇ ਨਾਲ ਹੁੰਦਾ, ਕਿਉਂਕਿ ਆਪ ਤਾਂ ਕੁਝ ਕਰਨਾ ਨਹੀਂ ਤੇ ਦੂਸਰੇ ਲੋਕ ਜਿਹੜੇ ਕਮਾਈ ਕਰ ਰਹੇ ਆ ਉਹਨਾਂ ਤੇ ਅੱਖ ਰੱਖਣੀ ਵੀ ਕਿਹੜਾ ਜ਼ਿਆਦਾ ਕਮਾ ਰਿਹਾ ਹੈਗਾ ਤੇ ਫਿਰ ਉਹਨੂੰ ਉਹਨੂੰ ਟਾਰਗੇਟ ਕਰਨਾ ਤੇ ਉਹ ਤੋਂ ਪੈਸੇ ਵਸੂਲਣੇ। ਬੜੀ ਹੈਰਾਨ ਕਰਨ ਵਾਲੀ ਸਥਿਤੀ ਹੈ ਜੀ ਇਹ। ਜੇ ਇਸ ਤਰੀਕੇ ਦੇ ਮਸਲੇ ਇਸੇ ਤਰੀਕੇ ਨਾਲ ਬਰਕਰਾਰ ਰਹੇ ਤਾਂ ਫਿਰ ਲੋਕਾਂ ਦੇ ਵਿੱਚ ਸਰਕਾਰ ਦਾ ਭਰੋਸਾ ਜਾਂ ਪ੍ਰਸ਼ਾਸਨ ਦਾ ਭਰੋਸਾ ਤਾਂ ਉੱਠ ਹੀ ਜਾਣਾ ਵੀ ਅਸੀਂ ਉਹਨਾਂ ਦੇ ਨਾਲ ਹੀ ਸਿੱਧੀ ਅੰਡਰਸਟੈਂਡਿੰਗ ਕਰ ਲਈਏ, ਜਿਹੜੇ ਲੋਕ ਸਾਡੇ ਤੋਂ ਧਮਕੀਆਂ ਦੇ ਰਹੇ ਨੇ ਜਾਂ ਕਤਲੋਗਾਰਤ ਦੀ ਗੱਲ ਆਖ ਰਹੇ ਨੇ ਜਾਂ ਗੋਲੀਆਂ ਚਲਾ ਰਹੇ ਨੇ, ਫਿਰ ਉਹਨਾਂ ਦਾ ਅੰਡਰਸਟੈਂਡਿੰਗ ਕਰ ਲੈਣਗੇ। ਸਰਕਾਰ ਨੂੰ ਫਿਰ ਪ੍ਰਸ਼ਾਸਨ ਨੂੰ ਪੁੱਛੂਗਾ ਕੌਣ ਫਿਰ ਉਸ ਹਿਸਾਬ ਨਾਲ, ਪੱਟੀ ਸਾਹਿਬ?
ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ, ਬਿਲਕੁਲ ਠੀਕ ਹੈ। ਮੈਂ ਪਹਿਲਾਂ ਕਹਿਤਾ ਵੀ ਖਾਧਾ ਪੀਤਾ ਰਲਾਏ ਦਾ ਤੇ ਰਹਿੰਦਾ ਅਹਿਮਦ ਸ਼ਾਹ ਦਾ। ਲੋਕ ਕਹਿਣਗੇ ਵੀ ਤੁਹਾਨੂੰ ਸਭ ਵੇਖੋ,
ਹੂੰ
ਅੰਗਰੇਜ਼ਾਂ ਨੇ ਸਾਨੂੰ ਜਥੇਬੰਦ ਕੀਤਾ।
ਜੀ
ਇਹ ਉਹ ਹਿਊਮ ਜਿਹਨੇ ਕਾਂਗਰਸ ਪਾਰਟੀ ਦੀ ਬੁਨਿਆਦ ਰੱਖੀ, ਉਹ ਅੰਗਰੇਜ਼ ਸੀਗਾ। ਅੰਗਰੇਜ਼ ਨੇ ਸਾਡੇ ਲੋਕਾਂ ਨੂੰ ਪਾਰਟੀਆਂ ਬਣਾਉਣ ਲਈ ਮਜਬੂਰ ਕੀਤਾ, ਤੁਸੀਂ ਪਾਰਟੀਆਂ ਬਣਾਓ, ਤੁਸੀਂ ਜਥੇਬੰਦ ਹੋ।
ਜੀ।
ਇਹ ਉਹਨਾਂ ਦੀ ਆਪਣੀ ਪਾਲਿਸੀ ਵੀ ਇਕੱਲੇ ਇਕੱਲੇ ਬੰਦੇ ਨੂੰ ਅਸੀਂ ਘੇਰਦੇ ਫਿਰਦੇ ਹਾਂ, ਜੇ ਜਥੇਬੰਦ ਹੋਣਗੇ ਤੇ ਇਕੱਠੇ ਘੇਰੇ ਸੌਖੇ ਰਹਿਣਗੇ ਸਾਨੂੰ। ਕਾਂਗਰਸ ਪਾਰਟੀ ਅੰਗਰੇਜ਼ਾਂ ਦੀ ਦੇਣ ਸੀ ਤੇ ਉਸ ਤੋਂ ਪਹਿਲਾਂ ਕੀ ਚੱਲਦਾ ਸੀਗਾ? ਜਾਂ ਤੇ ਰਜਵਾੜਾ ਸਹੀ ਸੀ ਵੀ ਰਾਜੇ ਦਾ ਪੁੱਤ ਰਾਜਾ। ਫਿਰ ਇਹ ਚੀਜ਼ ਹੋ ਗਈ ਵੀ ਜੇ ਕਿਸੇ ਨੇ ਬਗਾਵਤ ਕੀਤੀ ਹੈ, ਜੇ ਬਗਾਵਤੀ ਨੇ ਅੱਗੇ ਹਮਲਾ ਕਰ ਲਿਆ, ਦੂਜਿਆਂ ਨੂੰ ਮਾਰ ਕੇ ਰਾਜ ਆਪ ਰਾਜ ਤੇ ਬਹਿ ਗਿਆ, ਤੇ ਲੋਕ ਉਹਨੂੰ ਜਜ਼ੀਆ ਦੇਣਾ ਸ਼ੁਰੂ ਕਰ ਦਿੰਦੇ ਸੀਗੇ।
ਹੂੰ
ਹੁਣ ਹਾਲਾਤ ਪੰਜਾਬ 'ਚ ਇਹ ਬਣੇ ਪਏ ਨੇ,
ਜੀ।
ਸਰਕਾਰ ਲੋਕਾਂ ਦੀ ਮਜਬੂਰੀ, ਸਰਕਾਰ ਨੂੰ ਵੀ ਟੈਕਸ ਦਿੰਦੇ ਤੇ ਇਹਨਾਂ ਗੁੰਡਿਆਂ ਨੂੰ ਵੀ ਬਕਾਇਦਾ ਤੌਰ ਤੇ ਉਹ ਆਪਣੀ ਜਿਹੜੀ ਉਹ ਹੱਕ ਹਲਾਲ ਦੀ ਕਮਾਈ ਚੋਂ ਪੈਸੇ ਭਰ ਰਹੇ ਨੇ।
ਤੇ ਇਸੇ ਕਰਕੇ ਫਿਰ ਉਹ ਮਾਹੌਲ ਜਿਹਾ ਉਸੇ ਤਰੀਕੇ ਨਾਲ ਬਣ ਜਾਂਦਾ ਕਿ ਲੋਕਾਂ ਦੇ ਵਿੱਚ ਬਿਲਕੁਲ ਸਹਿਮ ਦਾ ਮਾਹੌਲ ਹੈ।
ਬਣ ਰਿਹਾ ਬਣ ਰਿਹਾ।
ਪੱਟੀ ਸਾਹਿਬ, ਜਾਂਦੇ ਜਾਂਦੇ ਜ਼ਿਕਰ ਆਪਾਂ ਤਖਤਾਂ ਦਾ ਕਰ ਲਈਏ, ਜਿਨ੍ਹਾਂ ਦੇ ਉੱਪਰ ਬਹੁਤ ਆਸ ਹੁੰਦੀ ਹੈ, ਜਿਨ੍ਹਾਂ ਤੋਂ ਬੋਲਿਆ ਹੋਇਆ ਇੱਕ ਇੱਕ ਲਫ਼ਜ਼ ਜਿਹੜਾ ਹੈਗਾ, ਇੱਕ ਇੱਕ ਅਲਫਾਜ਼ ਜਿਹੜਾ ਹੈਗਾ, ਉਹ ਸਿੱਖ ਸੰਗਤਾਂ ਜਿਹੜੀਆਂ ਨੇ ਬੜੇ ਸ਼ਰਧਾ ਦੇ ਨਾਲ ਮੰਨਦੀਆਂ ਨੇ, ਸਵੀਕਾਰ ਕਰਦੀਆਂ ਨੇ। ਪਰ ਇਸ ਵਕਤ ਜਿਹੜੀ ਸਥਿਤੀ ਹੈ ਉਹਨੇ ਚਿੰਤਾ ਪੈਦਾ ਕਰ ਦਿੱਤੀ ਹੈ। ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਪਿਛਲੇ ਦਿਨਾਂ ਦੇ ਵਿੱਚ ਤਨਖਾਹੀਆ ਕਰਾਰ ਦਿੱਤਾ ਗਿਆ ਦੁਬਾਰਾ ਦੂਸਰੇ ਤਖਤ ਵੱਲੋਂ, ਜਿਹੜਾ ਪੰਜਾਬ ਚੋਂ ਬਾਹਰ ਹੈਗਾ, ਤੇ ਪੰਜਾਬ ਵਾਲੇ ਤਖਤ ਨੇ ਪਹਿਲਾਂ ਤਨਖਾਹੀਆ ਕਰਾਰ ਦਿੱਤਾ ਸੀ, ਸੇਵਾ ਭੁਗਤ ਲਈ ਸੀ ਉਹਨਾਂ ਨੇ ਜਿਹੜੀ ਸੇਵਾ ਲੱਗੀ ਸੀ ਉਧਰਲੇ ਪਾਸਿਓਂ, ਤਾਂ ਹੁਣ ਦੂਜੇ ਪਾਸਿਓਂ ਜਿਹੜੇ ਹਾਲਾਤ ਬਣੇ ਹੋਏ ਨੇ ਤਾਂ ਆਪਸ ਦੇ ਵਿੱਚ ਟਕਰਾਅ ਦੀ ਸਥਿਤੀ, ਇੱਧਰਲੇ ਪਾਸੇ ਹੁਣ ਜਿਹੜਾ ਫੈਸਲਾ ਹੋਇਆ ਤੇ ਉਹਦਾ ਮੁਖਾਲਫਤ ਜਿਹੜੀ ਹੈ ਉਹ ਪੰਜਾਬ ਵਾਲੇ ਪਾਸਿਓਂ ਹੋ ਗਈ ਹੈ। ਇਹ ਸਾਰੀ ਸਥਿਤੀ ਨੂੰ ਤੁਸੀਂ ਕਿਸ ਤਰੀਕੇ ਨਾਲ ਡੀਕੋਡ ਕਰ ਰਹੇ ਹੋ?
ਸੰਸਥਾਵਾਂ ਵੱਡੀਆਂ ਨੇ ਤੇ ਬੌਣੇ ਲੋਕ ਚਲਾ ਰਹੇ ਉਹਨਾਂ ਨੂੰ, ਜਿਨ੍ਹਾਂ ਨੂੰ ਪਤਾ ਹੀ ਨਹੀਂ ਸਾਡਾ ਅਧਿਕਾਰ ਖੇਤਰ ਕੀ ਹੈ, ਇਹਨੂੰ ਚਲਾਉਣਾ ਕਿਵੇਂ ਹੈ, ਇਹਦੀ ਮਰਿਆਦਾ ਕੀ ਹੈ, ਇਹਦਾ ਸਿਧਾਂਤ ਕੀ, ਉਹ ਲੋਕ ਚਲਾ ਰਹੇ।
ਜੀ।
ਸਾਡੇ ਕੋਲੇ ਅਕਾਲ ਤਖਤ, ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤਿੰਨ ਵਾਹਿਦ ਸੰਸਥਾਵਾਂ ਸੀਗੀਆਂ ਜਿਹੜੀਆਂ ਮਿਲ ਕੇ ਚੱਲਦੀਆਂ ਸੀ ਤੇ ਹਮੇਸ਼ਾ ਹੀ ਸਿੱਖੀ ਦੇ ਵਿਕਾਸ ਦੀ ਗੱਲ ਕਰਦੀਆਂ ਸੀ, ਧਰਮ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਕਰਦੀਆਂ ਸੀ, ਪੰਜਾਬ ਦੀ ਗੱਲ ਕਰਦੀਆਂ ਸੀਗੀਆਂ।
ਜੀ।
ਅੱਜ ਸਾਡੇ ਲੀਡਰਾਂ ਕੋਲ ਇੱਕੋ ਹੀ ਹੈ ਵੀ ਕੁਰਸੀ ਕਿਵੇਂ ਲੈਣੀ ਤੇ ਲੁੱਟਣਾ ਕਿਵੇਂ ਪੰਜਾਬ ਨੂੰ ਅਸੀਂ।
ਹੂੰ।
ਸੁਖਬੀਰ ਸਿੰਘ ਬਾਦਲ ਦੇ ਭਾਸ਼ਣ ਨੋਟ ਕਰ ਲਓ, ਇੱਕੋ ਹੀ ਗੱਲ ਹੁੰਦੀ ਹੈ, ਦੋ ਹਜ਼ਾਰ ਸਤਾਈ 'ਚ ਅਸੀਂ ਸਰਕਾਰ ਬਣਾਉਣੀ ਹੈ।
ਜੀ।
ਇਹ ਸਾਡੀ ਅਕਾਲੀ ਦਲ ਸਰਕਾਰਾਂ ਬਣਾਉਣ ਵਾਸਤੇ ਨਹੀਂ ਸੀ ਆਇਆ। ਅਕਾਲੀ ਦਲ ਸਾਡੇ ਲੋਕ ਮਸਲੇ ਹੱਲ ਕਰਨ ਵਾਸਤੇ ਆਇਆ ਸੀ।
ਹੂੰ।
ਸ਼੍ਰੋਮਣੀ ਕਮੇਟੀ ਦੀ ਸੰਘਰਸ਼ੀਲ ਜਥੇਬੰਦੀ ਅਕਾਲੀ ਦਲ ਸੀਗੀ।
ਜੀ।
ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਾ ਕੇ ਅਕਾਲੀ ਦਲ ਐਸਜੀਪੀਸੀ ਦੇ ਹਵਾਲੇ ਕਰਦਾ ਸੀ।
ਹੂੰ।
ਇਹ ਸੰਘਰਸ਼ੀਲ ਜਥੇਬੰਦੀ ਸੀ, ਲੇਕਿਨ ਅੱਜ ਉਹਦਾ ਪਰਿਭਾਸ਼ਾ ਬਦਲ ਗਈ ਹੈ।
ਜੀ।
ਕਿਸੇ ਵੇਲੇ ਕਿਹਾ ਜਾਂਦਾ ਸੀ ਵੀ ਸ਼੍ਰੋਮਣੀ ਕਮੇਟੀ ਦੇ ਅਧੀਨ ਅਕਾਲੀ ਦਲ ਸੀ। ਅੱਜ ਸਾਡੀ ਜਿਹੜੀ ਗੁਰੂ ਸਾਹਿਬ ਨੇ ਸੰਕਲਪ ਸ਼ੁਰੂ ਕੀਤਾ ਸੀ ਨਾ ਮੀਰੀ ਤੇ ਪੀਰੀ ਦਾ, ਵੀ ਪੀਰੀ ਜਿਹੜੀ ਆ ਹਮੇਸ਼ਾ ਮੀਰੀ ਤੋਂ ਉੱਪਰ ਰਹੇਗੀ, ਜਿਹੜਾ ਧਰਮ ਹੈ ਉਹ ਸਿਆਸਤ ਤੋਂ ਉੱਪਰ ਰਹੇਗਾ। ਲੇਕਿਨ ਅੱਜ ਸਿਆਸਤ ਧਰਮ ਦੇ ਉੱਤੇ ਸਿਆਸਤ ਤੇ ਕਬਜ਼ਾ ਕਰ ਲਿਆ,
ਜੀ।
ਜਿਹਦੇ ਵਿੱਚ ਸਾਡੇ ਚ ਇੰਨੀ ਗਿਰਾਵਟ ਆ ਚੁੱਕੀ ਹੈ, ਦੋ ਤਖਤ ਆਹਮੋ ਸਾਹਮਣੇ ਹੋ ਗਏ। ਕਿਸੇ ਵੇਲੇ ਲੀਡਰ ਸਾਹਮਣੇ ਹੁੰਦੇ ਜਾਂ ਤਖਤ ਆਹਮੋ ਸਾਹਮਣੇ ਹੋ ਗਏ। ਬੜੀ ਮੰਦਭਾਗੀ ਸਾਡੀ ਇਹ ਸਥਿਤੀ ਬਣੀ ਪਈ ਹੈ।
ਸਥਿਤੀ ਹੂੰ।
ਕਿਉਂ? ਇਹਨਾਂ ਸੰਸਥਾਵਾਂ ਤੇ ਬੈਠੇ ਲੋਕ ਬੌਣੇ ਨੇ,
ਜੀ।
ਉਹਨਾਂ ਨੂੰ ਇੱਥੋਂ ਦੀ ਮਰਿਆਦਾ ਦਾ ਨਹੀਂ ਪਤਾ, ਇੱਥੋਂ ਦੇ ਸਿਧਾਂਤਾਂ ਦਾ ਨਹੀਂ ਪਤਾ, ਇੱਥੋਂ ਦੇ ਨਿਯਮਾਵਲੀ ਦਾ ਨਹੀਂ ਪਤਾ।
ਹੂੰ। ਜੀ।
ਉਹ ਕਹਿੰਦੇ ਮੇਰੇ ਤੋਂ ਵੱਡਾ ਕੋਈ ਨਹੀਂ ਆ। ਸਾਡਾ ਗੱਜ ਵੇਖ ਲਓ, ਮੈਂ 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 ਤਾਂ ਗੱਲ ਹੀ ਕੋਈ ਨਹੀਂ। ਕੱਲ ਤੂੰ ਸੜਕ ਤੇ ਇਕੱਲਾ ਤੁਰਿਆ ਫਿਰਦਾ, ਅੱਜ ਤੇਰੇ ਪਿੱਛੇ ਅੱਗੇ ਗੱਡੀਆਂ, ਪਿੱਛੇ ਗੱਡੀਆਂ, ਨਾਲ ਕਈ ਕੀ ਗਨਮੈਨ ਤੇਰੇ ਧੌਣ 'ਚ ਤੇਰੇ ਇਕੱਲਾ ਕੱਢਿਆ ਗਿਆ ਵਾ,
ਜੀ।
ਤੇ ਉਹਦੇ ਤੋਂ ਕੀ ਆਸ ਰੱਖਾਂਗੇ? ਸਾਡੇ ਕੋਲੇ ਉਹ ਲੀਡਰ ਹੁੰਦੇ ਸੀ, ਪੰਥ ਜੀਵੇ ਮੈਂ ਮਰਾਂ, ਇਹ ਕਹਿੰਦੇ ਪੰਥ ਪਵੇ ਢੱਠੇ ਖੂਹ 'ਚ ਮੈਨੂੰ ਕੁਰਸੀ ਮਿਲਣੀ ਚਾਹੀਦੀ,
ਹੂੰ ਜੀ।
ਜਿਹਦੀ ਬਦੌਲਤ ਅੱਜ ਤਖਤ ਆਹਮੋ ਸਾਹਮਣੇ ਨੇ। ਸਿਰਫ ਇਹਨਾਂ ਲੋਕਾਂ ਦੀ ਹਉਮੈ ਦੇ ਕਰਕੇ ਗੜਗੱਜ ਕਹਿੰਦਾ ਜੀ ਵੇਖੋ ਮੈਂ ਉਹਨਾਂ ਨੂੰ ਤਲਬ ਕਰ ਲਿਆ, ਉਹ ਕਹਿੰਦੇ ਤੂੰ ਕਹਿੰਦੇ ਤੈਨੂੰ ਤਾਂ ਅਸੀਂ ਤੈਨੂੰ ਤਲਬ ਕਰਨੇ ਆ, ਸਾਡਾ ਤਖਤ ਵੱਡਾ ਵਾ, ਉਹ ਕਹਿੰਦੇ ਸਾਡਾ ਤਖਤ ਵੱਡਾ ਵਾ। ਤਖਤ ਲੜਾਈ ਤਖਤਾਂ ਦੀ ਹੋ ਰਹੀ,
ਹੂੰ।
ਲੀਡਰਾਂ ਤੋਂ ਅੱਗੇ ਜਾ ਕੇ ਤਖਤ ਲੜਾਈ ਹੈ, ਮੰਦਭਾਗੀ ਲੜਾਈ ਹੈ। ਤੇ ਸਾਡੇ ਸੁਹਿਰਦ ਲੋਕ, ਪੜ੍ਹੇ ਲਿਖੇ ਲੋਕ, ਜਿਹੜੇ ਵਿਦਵਾਨ ਲੋਕ ਨੇ, ਉਹਨਾਂ ਨੂੰ ਆਪਣੇ ਐਸ਼ਵਰ ਛੱਡ ਕੇ ਤੇ ਮੈਦਾਨੇ ਜੰਗ ਜਾ ਕੇ ਮਸਲੇ ਹੱਲ ਕਰਨੇ ਚਾਹੀਦੇ। ਜੇ ਨਹੀਂ ਕਰਨਗੇ,
ਜੀ।
ਇਹਨਾਂ ਸੰਸਥਾਵਾਂ ਨੂੰ ਬਹੁਤ ਵੱਡੀ ਠੇਸ ਪੁੱਜੂਗੀ, ਜਿਨ੍ਹਾਂ ਦਾ ਅੱਜ ਵਰਲਡ ਦੇ ਵਿੱਚ ਨਾਮ।
ਜੀ।
ਦੁਨੀਆ ਦਾ ਕੋਈ ਧਰਮ ਨਹੀਂ ਜਿਹਦੇ ਕੋਲੇ ਅਕਾਲ ਤਖਤ ਵਰਗੀ ਸੰਸਥਾ ਹੋਵੇ, ਤੇ ਦੁਨੀਆ ਦਾ ਕੋਈ ਧਰਮ ਨਹੀਂ ਜਿਹਨੂੰ ਇੱਕ ਚੁਣੀ ਹੋਈ ਸੰਸਥਾ ਚਲਾਉਂਦੀ ਹੋਵੇ।
ਇਸ ਕਰਕੇ ਚਾਹੀਦਾ ਇਹ ਆ ਵੀ ਸਾਡੇ ਸੁਹਿਰਦ ਲੋਕ ਜਿਹੜੇ ਨੇ, ਵਿਦਵਾਨ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਤੇ ਇਹਦਾ ਹੱਲ ਜਿਹੜਾ ਵਾ ਬਿਨਾਂ ਦੇਰੀ ਤੋਂ ਕੀਤਾ ਜਾਣਾ ਚਾਹੀਦਾ ਤਾਂ ਕਿ ਇਹਨਾਂ ਦੀ ਬਦਨਾਮੀ ਹੋਰ ਨਾ ਹੋਵੇ।
ਹੂੰ
ਲੀਡਰ ਆਹਮੋ ਸਾਹਮਣੇ ਤੇ ਕੋਈ ਗੱਲ ਨਹੀਂ, ਹੋਣ ਦਿਓ।
ਜੀ
ਜਦੋਂ ਤਖਤ ਆਹਮੋ ਸਾਹਮਣੇ ਹੁੰਦੇ ਨਾ ਤੇ ਫਿਰ ਆਮ ਆਦਮੀ ਨੂੰ ਠੇਸ ਜ਼ਰੂਰ ਪੁੱਜਦੀ ਹੈ। ਜੀ
ਬਿਲਕੁਲ ਪੱਟੀ ਸਾਹਿਬ, ਇਹਦਾ ਇਹਦੇ ਇਹਦੇ ਵਿੱਚ ਬੜੀ ਅਹਿਮ ਚੀਜ਼ ਹੈ ਕਿ ਅਕਸਰ ਇਹ ਚਰਚਾ ਰਹੀ ਹੈ ਕਿ ਜਿਹੜੀਆਂ ਉੱਪਰਲੀਆਂ ਤਾਕਤਾਂ ਹੁੰਦੀਆਂ ਉਹ ਤਾਂ ਚਾਹੁੰਦੀਆਂ ਨੇ ਕਿ ਸਿੱਖਾਂ ਦੇ ਵਿੱਚ ਜਿਹੜਾ ਇੰਤਜ਼ਾਮ ਆ ਉਹ ਬਦਫੈਲੀ 'ਚ ਰਹੇ, ਬਦ ਇੰਤਜ਼ਾਮੀ 'ਚ ਰਹੇ, ਤਾਂ ਜੋ ਇਹ ਆਪਸ ਦੇ ਵਿੱਚ ਭਿੜੇ ਰਹਿਣ ਤੇ ਜਿਹੜੀ ਇਹਨਾਂ ਦੀ ਇੱਕ ਛਵੀ ਬਣ ਕੇ ਨਿਕਲ ਕੇ ਸਾਹਮਣੇ ਆ ਰਹੀ, ਕਿਉਂਕਿ ਸਿੱਖਾਂ ਦੀ ਵਾਹਦ ਸੰਸਥਾਵਾਂ ਦਾ ਆਪਾਂ ਕਹਿ ਲਈਏ ਕਿ ਆਧਾਰ ਇਦਾਂ ਦਾ ਹੈਗਾ ਜਿਹੜਾ ਮਨੁੱਖਤਾ ਦੀ ਸੇਵਾ ਵਾਲੇ ਪਾਸੇ ਨੂੰ ਝੁਕਦਾ ਹੈਗਾ। ਤਾਂ ਇਸੇ ਕਰਕੇ ਪੂਰੀ ਦੁਨੀਆ ਦੇ ਵਿੱਚ ਅਸੀਂ ਦੇਖਦੇ ਹਾਂ ਜਿੱਥੇ ਵੀ ਸਿੱਖ ਜਾਂਦੇ ਨੇ ਜਾਂ ਜਿੱਥੇ ਵੀ ਲੋਕ ਜਾਂਦੇ ਨੇ ਜਿਹੜੇ ਪੰਜਾਬ ਦੀ ਅਗਵਾਈ ਕਰਦੇ ਨੇ, ਤਾਂ ਉੱਥੇ ਜਾ ਕੇ ਲੰਗਰਾਂ ਦੀ ਪ੍ਰਥਾ ਸ਼ੁਰੂ ਹੋ ਜਾਂਦੀ ਹੈ, ਗਰੀਬ ਗੁਰਬਿਆਂ ਦੀ ਮਦਦ ਕਰਨ ਦੀ ਪ੍ਰਥਾ ਸ਼ੁਰੂ ਹੋ ਜਾਂਦੀ ਹੈ, ਲੋਕਾਂ ਨੂੰ ਸਹਾਰਾ ਦੇਣ ਦੀ ਪ੍ਰਥਾ ਸ਼ੁਰੂ ਹੋ ਜਾਂਦੀ ਹੈ, ਗੁਰੂ ਘਰ ਬਣ ਜਾਂਦੇ ਨੇ ਜਿੱਥੇ ਕੋਈ ਵੀ ਵਿਅਕਤੀ ਜਿਹੜਾ ਭੁੱਖਾ ਹੈਗਾ ਬਿਨਾਂ ਕਿਸੇ ਧਰਮ ਤੋਂ, ਬਿਨਾਂ ਕਿਸੇ ਪੱਖਪਾਤ ਤੋਂ ਆਣ ਕੇ ਰੋਟੀ ਲੰਗਰ ਛਕ ਸਕਦਾ। ਤਾਂ ਇਹ ਪ੍ਰਥਾ ਉੱਥੇ ਸ਼ੁਰੂ ਹੋ ਜਾਂਦੀ ਹੈ। ਲੱਗਦਾ ਕਿ ਇਸੇ ਇੰਤਜ਼ਾਮ ਨੂੰ, ਇਸੇ ਪੂਰੇ ਜਿਹੜਾ ਨਿਜ਼ਾਮ ਹੈਗਾ ਉਹਨੂੰ ਕਿਸੇ ਨਾ ਕਿਸੇ ਠੇਸ ਪਹੁੰਚਾਉਣ ਦੀ ਕੋਸ਼ਿਸ਼ ਹੈ ਸਾਰੀ ਚੀਜ਼।
ਬਿਲਕੁਲ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਸਰਦਾਰ ਬੂਟਾ ਸਿੰਘ ਅਕਾਲ ਤਖਤ ਤੇ ਪੇਸ਼ ਹੁੰਦੇ, ਉਹਨਾਂ ਤੇ ਦੋਸ਼ ਸੀਗਾ ਵੀ ਤੁਸੀਂ ਉੱਨੀ ਸੌ ਚੁਰਾਸੀ ਚ ਗ੍ਰਹਿ ਮੰਤਰੀ ਸੀ ਤੇ ਜਿਹੜਾ ਅਟੈਕ ਦਰਬਾਰ ਸਾਹਿਬ ਤੇ ਹੋਇਆ ਸੀ ਤੁਹਾਡੀ ਰਜ਼ਾਮੰਦੀ ਨਾਲ ਹੋਇਆ ਸੀ। ਦਸ ਸਾਲ ਬਾਅਦ ਜਦੋਂ ਪੇਸ਼ ਹੁੰਦੇ ਨੇ ਤੇ ਸਾਬਕਾ ਪ੍ਰਧਾਨ ਮੰਤਰੀ ਚੰਦਰ ਸ਼ੇਖਰ ਕਹਿੰਦੇ ਵੀ ਸਿੱਖ ਬੜੇ ਵਡਭਾਗੇ ਨੇ ਜਿਨ੍ਹਾਂ ਕੋਲੋਂ ਅਕਾਲ ਤਖਤ ਨਾਂ ਦੀ ਸੰਸਥਾ ਹੈਗੀ ਜਿੱਥੇ ਆਪਣੇ ਮਸਲੇ ਬੈਠ ਕੇ ਆਪ ਹੱਲ ਕਰ ਲੈਂਦੇ।
ਹੂੰ
ਤੇ ਸਾਡੀਆਂ ਵਿਰੋਧੀ ਜਿਹੜੀਆਂ ਹੈਗੀਆਂ ਸੀ ਜਥੇਬੰਦੀਆਂ, ਵਿਰੋਧੀ ਜਿਹੜੀ ਧਿਰ ਸੀਗੀ ਆਰ ਐਸ ਐਸ ਵਰਗੀ, ਉਹ ਸਰਗਰਮ ਹੋ ਜਾਂਦੀ ਵੀ ਇਹਨਾਂ ਨੂੰ ਬਦਨਾਮ ਕਿਵੇਂ ਕਰਨਾ ਸੀ। ਅੱਜ ਵੀ ਜਿਹੜੀ ਪਟਨਾ ਸਾਹਿਬ ਕਮੇਟੀ ਤੇ ਹਜ਼ੂਰ ਸਾਹਿਬ ਕਮੇਟੀ ਦੇ ਉੱਤੇ ਪ੍ਰਭਾਵ ਆਰ ਐਸ ਤੇ bjp ਦਾ। ਆਰ ਐਸ ਨਹੀਂ ਚਾਹੁੰਦੀ ਵੀ ਇਹ ਤਖਤਾਂ ਦੀ ਹੋਰ ਸ਼ੋਭਾ ਵਧੇ, ਇਹ ਲੋਕਾਂ ਦੇ ਵਿੱਚ ਹੋਰ ਪ੍ਰਚਾਰੇ ਜਾਣ। ਉਹ ਚਾਹੁੰਦੀ ਆ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਬੰਦ ਕੀਤਾ ਜਾਵੇ, ਲੇਕਿਨ ਇਹ ਬੰਦ ਨਹੀਂ ਹੋਣੇ।
ਹੂੰ
ਠੀਕ ਆ, ਸਮਾਂ ਹੁੰਦਾ ਕਿ ਮਾੜਾ, ਬੌਣੇ ਲੋਕ ਆ ਜਾਂਦੇ ਆ, ਘਟੀਆ ਲੋਕ ਆ ਜਾਂਦੇ ਆ ਤੇ ਉਹ ਬਦਨਾਮੀ ਕਰਾਉਂਦੇ ਆ, ਲੇਕਿਨ ਸਮਾਂ ਆਏਗਾ, ਸਮਾਂ ਤਬਦੀਲ ਹੋਏਗਾ ਜਦੋਂ ਇਹਨਾਂ ਦਰਖਤਾਂ ਦੀ ਫਿਰ ਮਾਣ ਮਰਿਆਦਾ ਉਸੇ ਤਰ੍ਹਾਂ ਬਹਾਲ ਹੋਏਗੀ ਤੇ ਦੁਨੀਆ ਦੇ ਵਿੱਚ ਨਾਮਣਾ ਖੱਟਣਗੇ।
ਜੀ ਹੂੰ ਬਹੁਤ ਸ਼ੁਕਰੀਆ ਪੱਟੀ ਸਾਹਿਬ, ਤੁਸੀਂ ਸਮਾਂ ਕੱਢ ਕੇ ਜੁੜੇ, ਬਹੁਤ ਧੰਨਵਾਦ ਤੁਹਾਡਾ ਜੀ।
ਜੀ ਸ਼ੁਕਰੀਆ, ਸ਼ੁਕਰੀਆ।
ਤਾਂ ਜਸਵੀਰ ਸਿੰਘ ਪੱਟੀ ਸਾਡੇ ਨਾਲ ਜੁੜੇ ਸੀ ਉਚੇਚੇ ਤੌਰ ਤੇ, ਜਿਹੜੀਆਂ ਤਮਾਮ ਖਬਰਾਂ ਸੀਗੀਆਂ ਜਿਹੜੀਆਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਸੀ, ਜਿਸ ਤਰੀਕੇ ਨਾਲ ਅਸੀਂ ਦੇਖ ਰਹੇ ਹਾਂ ਕਿ ਬਿਕਰਮ ਸਿੰਘ ਮਜੀਠੀਆ ਦਾ ਮਸਲਾ ਕਾਫੀ ਚਰਚਾ ਦੇ ਵਿੱਚ ਸੀਗਾ, ਸੁਰਖੀਆਂ ਦੇ ਵਿੱਚ ਸੀਗਾ। ਉੱਤੇ ਝਾਤ ਮਾਰਨ ਦੀ ਕੋਸ਼ਿਸ਼ ਕੀਤੀ ਕਿ ਆਖਰਕਾਰ ਬੈਰਕ ਦੇ ਵਾਲੇ ਪਾਸੇ ਕੈਮਰੇ ਕਿਉਂ ਲੱਗੇ ਨੇ, ਕੌਣ ਨਜ਼ਰ ਰੱਖ ਰਿਹਾ। ਤਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੁਰੱਖਿਆ ਨੂੰ ਲੈ ਕੇ ਵੀ ਕੀਤੀਆਂ ਜਾਂਦੀਆਂ ਨੇ, ਤਾਂ ਕਈ ਚੀਜ਼ਾਂ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸਿਆਸਤ ਤੋਂ ਪ੍ਰੇਰਿਤ ਹੁੰਦੀਆਂ ਨੇ। ਤਾਂ ਨਾਲ ਦੀ ਨਾਲ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਕਤਲੋਗਾਰਤ ਵਧੀ ਹੋਈ ਹੈ, ਜਿਸ ਤਰੀਕੇ ਨਾਲ ਦਿਨ ਦਿਹਾੜੇ ਸਿੱਧੇ ਤੌਰ ਤੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ ਆਣ ਕੇ, ਤਾਂ ਇਹ ਬੜੀ ਚਿੰਤਾ ਦੀ ਗੱਲ ਹੈ। ਸਰਕਾਰ ਨੂੰ ਇਸ ਮੁਤੱਲਕ ਕੋਈ ਸਖਤ ਕਾਨੂੰਨ, ਸਖਤ ਪ੍ਰਬੰਧ ਜਿਹੜੇ ਆ ਉਹ ਇੰਤਜ਼ਾਮ ਕਰਨੇ ਪੈਣਗੇ, ਨਹੀਂ ਤਾਂ ਲੋਕਾਂ ਦੇ ਵਿੱਚੋਂ ਜਿਹੜਾ ਭਰੋਸਾ ਹੈਗਾ ਤੇ ਬੇਭਰੋਸਗੀ ਜਿਹੜੀ ਲੋਕਾਂ ਦੇ ਵਿੱਚ ਜ਼ਿਆਦਾ ਪੈਦਾ ਹੋਊਗੀ, ਤਾਂ ਉਹਦਾ ਇੰਤਜ਼ਾਮ ਜਾਂ ਜਿਹੜਾ ਨਤੀਜਾ ਜਿਹੜਾ ਹੈਗਾ ਉਹ ਜੇ ਸਮੇਂ ਸਿਰ ਨਾ ਕੀਤਾ ਗਿਆ ਤਾਂ ਨਤੀਜੇ ਉਹਦੇ ਮਾੜੇ ਭੁਗਤਣੇ ਪੈ ਸਕਦੇ ਨੇ। ਨਾਲ ਦੀ ਨਾਲ ਜਿਸ ਤਰੀਕੇ ਨਾਲ ਤਖਤਾਂ ਸਾਹਮਣੇ ਤਖਤ ਹੋਏ ਪਏ ਨੇ, ਆਪਣੇ ਆਪ ਦੇ ਵਿੱਚ ਬੜੀ ਚਿੰਤਾ ਦੀ ਗੱਲ ਹੈ ਕਿ ਇਸ ਤਰੀਕੇ ਨਾਲ ਜੇ ਹਾਲਾਤ ਬਣਨਗੇ ਤਾਂ ਸਿੱਖ ਦੂਸਰਿਆਂ ਲਈ ਜਿਹੜੇ ਉਦਾਹਰਣ ਬਣਦੇ ਨੇ ਤਾਂ ਉਹ ਕੀ ਉਦਾਹਰਣ ਦੇਣਗੇ। ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਇਸ ਪੂਰੇ ਮਸਲੇ ਦੇ ਵਿੱਚ ਜਿਹੜੀਆਂ ਗੰਭੀਰਤਾ ਦੇ ਨਾਲ ਸੋਚਣ ਵਾਲੀਆਂ ਹੈਗੀਆਂ ਨੇ। ਸਰਕਾਰਾਂ ਨੂੰ ਵੀ ਸੋਚਣਾ ਪਊਗਾ, ਜਿਹੜੇ ਸਿੱਖਾਂ ਦੇ ਮਸਲੇ ਨੇ ਉਹਨਾਂ ਨੂੰ ਵੀ ਆਪਣੇ ਪੱਧਰ ਤੇ ਸੋਚਣਾ ਪਊਗਾ। ਫਿਲਹਾਲ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰਿਆ ਕਰੋ। ਇਸ ਵਿਸ਼ੇ ਤੇ ਤੁਹਾਡਾ ਕੀ ਪੱਖ ਹੈਗਾ, ਕੀ ਰਾਏ ਰੱਖਦੇ ਹੋ ਤੁਸੀਂ? ਨਾਲ ਦੀ ਨਾਲ ਜੇ ਕਿਸੇ ਮਸਲੇ ਤੇ ਤੁਸੀਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਉਹਦੀਆਂ ਟਿੱਪਣੀਆਂ ਜ਼ਰੂਰ ਸਾਡੇ ਨਾਲ ਕਰਿਆ ਕਰੋ। ਫਿਲਹਾਲ ਇੱਥੇ ਤੁਹਾਡੇ ਤੋਂ ਆਗਿਆ ਲੈਣੀ ਹੈ। ਬਹੁਤ ਬਹੁਤ ਧੰਨਵਾਦ।